ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਅਜਿਹੇ ਵਿੱਚ ਅੰਮ੍ਰਿਤਸਰ ਦੇ ਇੱਕ ਮਾਲ ਨੇ ਵੱਖਰਾ ਉਪਰਾਲਾ ਕੀਤਾ ਹੈ। ਮਾਲ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀਆਂ ਤਸਵੀਰਾਂ ਲਗਾ ਕੇ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਨ ਦਾ ਉਪਰਾਲਾ ਕੀਤਾ ਗਿਆ, ਜਿਸ ਤੋਂ ਬਾਅਦ ਸਿੱਖ ਸੰਗਤਾਂ ਵਿੱਚ ਵੀ ਕਾਫੀ ਜ਼ਿਆਦਾ ਖੁਸ਼ੀ ਹੈ। ਸਿੱਖ ਸੰਗਤਾਂ ਦਾ ਕਹਿਣਾ ਹੈ ਕਿ ਆਮ ਤੌਰ ਤੇ ਮਾਲਸ ਦੇ ਵਿੱਚ ਜਾਂਦੇ ਨੇ ਤਾਂ ਉੱਥੇ ਕ੍ਰਿਸਮਸ ਟਰੀ ਜਾਂ ਫਿਰ ਸੈਂਟਾ ਕਲੌਜ਼ ਹੀ ਮਿਲਦੇ ਨੇ, ਪਰ ਇਸ ਮਾਲ ਨੇ ਇੱਕ ਵੱਖਰੇ ਕਿਸਮ ਦਾ ਉਪਰਾਲਾ ਕੀਤਾ ਹੈ, ਜਿਸ ਦੇ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ।
ਮੈਂ ਨੈਕਸਸ ਮਾਲ ਦੇ ਵਿੱਚ ਆਇਆ। ਇੱਥੇ ਆ ਕੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਮੈਂ ਚਾਰ ਸਾਹਿਬਜ਼ਾਦਿਆਂ ਦੀਆਂ ਫੋਟੋਆਂ ਦੇਖੀਆਂ, ਜਿਸ ਵਿੱਚ ਕਿ ਅਸੀਂ ਪਹਿਲਾਂ ਆਉਂਦੇ ਸੀ ਪੰਜੀ ਤਰੀਕ ਦੇ ਲਾਗੇ, ਉਦੋਂ ਸਿਰਫ ਸਾਨੂੰ ਇਹ ਕ੍ਰਿਸਮਸ ਦੀਆਂ ਹੀ ਚੀਜ਼ਾਂ ਨਜ਼ਰ ਆਉਂਦੀਆਂ ਸੀ, ਨਾ ਕਿ ਕੋਈ ਸਿੱਖ ਇਤਿਹਾਸ ਬਾਰੇ ਕੁਛ ਜਾਣਕਾਰੀ ਮਿਲਦੀ ਸੀ। ਅੱਜ ਇਸ ਚੀਜ਼ ਨੂੰ ਦੇਖ ਕੇ ਸਾਨੂੰ ਬੜੀ ਖੁਸ਼ੀ ਮਹਿਸੂਸ ਹੋਈ ਹੈ ਕਿ ਸਾਡੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਜੋ ਕਿ ਚਾਰ ਸਾਹਿਬਜ਼ਾਦਿਆਂ ਬਾਰੇ ਕੁਛ ਜਾਣਕਾਰੀ ਮਿਲੇਗੀ, ਜਿੰਨਾ ਕਿ ਸਾਡੇ ਲਈ ਸ਼ਹਾਦਤਾਂ ਦਿੱਤੀਆਂ ਨੇ। ਇਹ ਜਿੰਨੀਆਂ ਨਿੱਕੀਆਂ ਨਿੱਕੀਆਂ ਜਿੰਦਾਂ ਵਿੱਚ ਵੱਡੇ ਵੱਡੇ ਕਾਰਨਾਮੇ ਕੀਤੇ ਹੋਏ ਨੇ। ਇਸ ਕਰਕੇ ਸਾਨੂੰ ਬੜੀ ਖੁਸ਼ੀ ਹੋਈ ਕਿ ਇੱਥੇ ਆ ਇਹ 'ਚ ਬੜੇ ਜ਼ਿਆਦਾ ਮੋਡੀਫਾਈਡ ਹੁੰਦੇ ਪਏ ਆ ਵੀ ਇਹੋ ਜਿਹੀਆਂ ਚੀਜ਼ਾਂ ਬੱਚਿਆਂ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਸਾਡਾ ਇਤਿਹਾਸ ਕੀ ਹੈ, ਸਾਡਾ ਵਿਰਸਾ ਕੀ ਹੈ, ਸਾਡਾ ਸਿੱਖ ਧਰਮ ਕੀ ਹੈ।
ਕਿੰਨੇ ਕੁ ਮੋਡੀਫਾਈ ਹੁੰਦੇ ਜੀ ਜਿਸ
ਇਹ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਗਈ ਆ ਆਪਣੇ ਸਰਬਸਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਸਤੇ ਇੱਕ ਕੋਸ਼ਿਸ਼ ਕੀਤੀ ਗਈ ਹੈ, ਜੋ ਅਸੀਂ ਹਰ ਸਾਲ ਕਰਦੇ ਹਾਂ ਵੀ ਪ੍ਰਦਰਸ਼ਨੀ ਲਾ ਕੇ ਇਹਨਾਂ ਦੇ ਚਾਰ ਸਾਹਿਬਜ਼ਾਦਿਆਂ ਦਾ ਸਟੈਚੂ ਲਾ ਕੇ, ਤਾਂ ਕਿ ਜੋ ਵੀ ਆਵੇ ਮਾਲ ਦੇ ਵਿੱਚ ਬੱਚਿਆਂ ਨਾਲ ਪਰਿਵਾਰ ਨਾਲ ਆਵੇ, ਉਹਨੂੰ ਥੋੜ੍ਹਾ ਬਹੁਤ ਗਿਆਨ ਹੋਵੇ ਵੀ ਆਹ ਜੋ ਹਫ਼ਤਾ ਚੱਲ ਰਿਹਾ ਇਹ ਕਿਸ ਚੀਜ਼ 'ਤੇ ਚੱਲ ਰਿਹਾ, ਸਾਹਿਬਜ਼ਾਦੇ ਸ਼ਹੀਦੀ ਦੇ ਬਾਰੇ ਉਹਨਾਂ ਨੂੰ ਪਤਾ ਲੱਗੇ।
ਕਿੰਨਾ ਕੁ ਹੁੰਗਾਰਾ ਲੋਕਾਂ ਦਾ ਮਿਲਦਾ, ਲੋਕ ਦੇਖਦੇ ਆ ਰਹੇ ਆ?
ਬਹੁਤ ਹੁੰਗਾਰਾ ਮਿਲਦਾ ਜੀ, ਲੋਕੀ ਆਣ ਕੇ ਮੱਥਾ ਟੇਕਦੇ ਆ, ਫੋਟੋਆਂ ਲਾਉਂਦੇ ਨੇ, ਆਣ ਕੇ ਆਪਣੇ ਬੱਚਿਆਂ ਨੂੰ ਦੱਸਦੇ ਆ ਸਾਹਿਬਜ਼ਾਦਿਆਂ ਦੇ ਬਾਰੇ। ਉਹ ਕਈ ਹੋ ਸਕਦਾ ਘਰਾਂ ਦੇ ਵਿੱਚ ਬੰਦੇ ਨੂੰ ਉੱਥੋਂ ਨਾ ਵੇਹਲ ਮਿਲੇ, ਨਾ ਟਾਈਮ ਮਿਲੇ, ਲੇਕਿਨ ਇੱਥੇ ਆਣ ਕੇ ਬਹੁਤ ਲੋਕ ਮੋਟੀਵੇਟ ਹੁੰਦੇ ਆ।
ਇਹ ਜੀ ਚਾਰ ਸਾਹਿਬਜ਼ਾਦਿਆਂ ਦੀ ਜੋ ਸੈਟਅਪ ਅਸੀਂ ਲਗਾਇਆ ਹੈ, ਇਹ ਅਸੀਂ ਹਰ ਸਾਲ ਦਸੰਬਰ ਸ਼ਹੀਦੀ ਦਿਹਾੜੇ ਜਦੋਂ ਸ਼ੁਰੂ ਹੁੰਦੇ ਨੇ ਉਦੋਂ ਲਗਾਉਂਦੇ ਹਾਂ ਔਰ ਸ਼ਹੀਦੀ ਦਿਹਾੜੇ ਦੇ ਲਾਸਟ ਤੱਕ ਇਹਨੂੰ ਰੱਖਦੇ ਹਾਂ, ਤਾਂ ਕਿ ਸਾਡੀ ਜਿਹੜੀ ਨਈ ਪੀੜ੍ਹੀ ਆ ਉਹ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਔਰ ਜੀਵਨੀ ਬਾਰੇ ਜਾਣ ਪਾਏ ਔਰ ਉਹਨਾਂ ਦੀ ਸ਼ਹੀਦੀ ਕਿਸ ਤਰ੍ਹਾਂ ਕਿਉਂ ਹੋਈ ਉਹਦੇ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੇ, ਉਹਨਾਂ ਨੂੰ ਮੋਟੀਵੇਸ਼ਨ ਮਿਲੇ, ਉਹ ਚੰਗੇ ਕੰਮ ਕਰਨ।
ਸਰ, ਫੁੱਲਾਂ ਦੀ ਸਜਾਵਟ ਵੀ ਵੇਖਣ ਨੂੰ ਮਿਲ ਰਹੀ ਹੈ, ਹਰ ਦਿਨ ਚੇਂਜ ਹੁੰਦੀ ਹੈ ਜੀ?
ਫੁੱਲਾਂ ਦੀ ਸਜਾਵਟ ਹਰ ਰੋਜ਼ ਸਵੇਰੇ ਅਸੀਂ ਬਦਲਦੇ ਹਾਂ ਜੀ, ਡਿਊਟੀ ਲੱਗੀ ਹੋਈ ਹੈ। ਹਰ ਰੋਜ਼ ਸਵੇਰੇ ਜਿਹੜੇ ਫੁੱਲ ਨੇ ਚਾਰ ਸਾਹਿਬਜ਼ਾਦਿਆਂ ਦੇ ਸੈਟਅਪ ਤੋਂ ਪੁਰਾਣੇ ਲਾਹ ਕੇ ਤੇ ਨਵੇਂ ਲੱਗਦੇ ਨੇ।
ਕਿੰਨਾ ਕੁ ਹੁੰਗਾਰਾ ਮਿਲਦਾ ਲੋਕਾਂ ਵੱਲੋਂ, ਕਿੰਨੀ ਕੁ?
ਲੋਕਾਂ ਨੂੰ ਬਹੁਤ ਪਿਆਰ ਮਿਲਦਾ ਹੈ, ਲੋਕ ਬਹੁਤ ਖੁਸ਼ ਹੁੰਦੇ ਨੇ ਇਹਨੂੰ ਦੇਖ ਕੇ, ਖਾਸ ਕਰਕੇ ਜੇ ਉਹ ਮਾਤਾ ਪਿਤਾ ਆਉਂਦੇ ਨੇ ਬੱਚਿਆਂ ਨੂੰ ਨਾਲ ਲੈ ਕੇ, ਉਹ ਉਹਨਾਂ ਨੂੰ ਦੱਸਦੇ ਆ, ਮੱਥਾ ਟੇਕਦੇ ਆ ਔਰ ਬੜੀ ਖੁਸ਼ੀ ਮਿਲਦੀ ਆ ਜਦੋਂ ਬੱਚੇ ਇਹਨਾਂ ਦੇ ਅੱਗੇ ਮੱਥਾ ਟੇਕ ਕੇ ਔਰ ਮਾਪੇ ਉਹਨਾਂ ਨੂੰ ਉਹਨਾਂ ਬਾਰੇ ਜਾਣਕਾਰੀ ਦਿੰਦੇ।